ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਮਿਲਿਆ ਮਨੁੱਖੀ ਮਾਸ ਖਾਣ ਵਾਲਾ ਕੀੜਾ, ਇਸ ਤਰ੍ਹਾਂ ਕਰਦਾ ਹੈ ਸ਼ਿਕਾਰ, ਕਿਸ ਨੂੰ ਜ਼ਿਆਦਾ ਹੈ ਖਤਰਾ? ਹਾਲ ਹੀ ਵਿੱਚ ਅਮਰੀਕਾ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਅਮਰੀਕਾ ਦੇ ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਨੇ ਇੱਕ ਅਜਿਹੇ ਮਾਮਲੇ ਦੀ ਪੁਸ਼ਟੀ ਕੀਤੀ ਹੈ, ਜਿਸ ਵਿੱਚ ਇੱਕ ਮਨੁੱਖ ਨਿਊ ਵਰਲਡ ਸਕਰੂਵਰਮ ਨਾਮਕ ਪਰਜੀਵੀ ਨਾਲ ਸੰਕਰਮਿਤ ਹੋਇਆ ਹੈ। ਰਿਪੋਰਟਾਂ ਦੇ ਅਨੁਸਾਰ ਇਹ ਉਦੋਂ ਹੋਇਆ ਜਦੋਂ ਮਰੀਜ਼ ਐਲ ਸੈਲਵਾਡੋਰ ਦੀ ਯਾਤਰਾ ਤੋਂ ਵਾਪਸ ਆਇਆ ਸੀ। ਬਾਅਦ ਵਿੱਚ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਨੇ ਵੀ ਇਸ ਮਾਮਲੇ ਦੀ ਪੁਸ਼ਟੀ ਕੀਤੀ। ਅਮਰੀਕਾ ਵਿੱਚ ਇਹ ਪਹਿਲਾ ਅਜਿਹਾ ਮਨੁੱਖੀ ਮਾਮਲਾ ਹੈ ਜੋ ਕਿ ਇੱਕ ਅਜਿਹੇ ਦੇਸ਼ ਨਾਲ ਸੰਬੰਧਿਤ ਹੈ, ਜਿੱਥੇ ਇਸ ਦਾ ਪ੍ਰਕੋਪ ਫੈਲਿਆ ਹੋਇਆ ਹੈ। ਇਸ ਸਮੇਂ ਅਮਰੀਕਾ ਵਿੱਚ ਆਮ ਲੋਕਾਂ ਲਈ ਇਸ ਦਾ ਜੋਖਮ ਬਹੁਤ ਘੱਟ ਮੰਨਿਆ ਜਾਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਨਿਊ ਵਰਲਡ ਸਕਰੂਵਰਮ ਕੀ ਹੈ। ਨਿਊ ਵਰਲਡ ਸਕਰੂਵਰਮ ਦੀ ਲਾਗ ਉਦੋਂ ਹੁੰਦੀ ਹੈ ਜਦੋਂ ਕੋਚਲੀਓਮੀਆ ਹੋਮਨੀਵੋਰੈਕਸ ਨਾਮਕ ਮੱਖੀ ਦੇ ਲਾਰਵੇ ਗਰਮ ਖੂਨ ਵਾਲੇ ਜਾਨਵਰ ਦੇ ਸਰੀਰ ਜਾਂ ਮਾਸ ਵਿੱਚ ਦਾਖਲ ਹੁੰਦੇ ਹਨ। ਮਨੁੱਖ ਉਹਨਾਂ ਖੇਤਰਾਂ ਵਿੱਚ ਵੀ ਸੰਕਰਮਿਤ ਹੋ ਸਕਦੇ ਹਨ, ਜਿੱਥੇ ਇਹ ਮੱਖੀਆਂ ਪਾਈਆਂ ਜਾਂਦੀਆਂ ਨੇ। ਮੱਖੀਆਂ ਖਾਸ ਕਰਕੇ ਖੁੱਲ੍ਹੇ ਜ਼ਖਮਾਂ 'ਤੇ ਅੰਡੇ ਦਿੰਦੀਆਂ ਹਨ। ਇਹ ਜ਼ਿਆਦਾਤਰ ਦੱਖਣੀ ਅਮਰੀਕਾ ਤੇ ਕੈਰੀਬੀਅਨ ਦੇਸ਼ਾਂ ਵਿੱਚ ਪਾਈਆਂ ਜਾਂਦੀਆਂ ਹਨ। ਜਿਨ੍ਹਾਂ ਲੋਕਾਂ ਦੇ ਖੁੱਲ੍ਹੇ ਜ਼ਖਮ ਹੁੰਦੇ ਹਨ, ਬਾਹਰ ਸੌਂਦੇ ਹਨ, ਜਾਨਵਰਾਂ ਦੇ ਨੇੜੇ ਸਮਾਂ ਬਿਤਾਉਂਦੇ ਹਨ ਜਾਂ ਇਹਨਾਂ ਦੇਸ਼ਾਂ ਦੀ ਯਾਤਰਾ ਕਰਦੇ ਹਨ, ਉਹਨਾਂ ਨੂੰ ਜ਼ਿਆਦਾ ਖਤਰਾ ਹੁੰਦਾ ਹੈ। ਲੱਛਣ ਜਾਣੋ। NWS ਦੀ ਲਾਗ ਬਹੁਤ ਦਰਦਨਾਕ ਹੁੰਦੀ ਹੈ। ਜੇਕਰ ਜ਼ਖਮ ਹੁੰਦਾ ਹੈ ਤਾਂ ਖੁੱਲ੍ਹੇ ਜ਼ਖਮ ਦੇ ਅੰਦਰ ਜਾਂ ਆਲੇ-ਦੁਆਲੇ ਮੋਗਟਸ ਦੇਖੇ ਜਾ ਸਕਦੇ ਹਨ। ਇਹ ਕਈ ਵਾਰ ਨੱਕ, ਅੱਖਾਂ ਜਾਂ ਮੂੰਹ ਵਿੱਚ ਵੀ ਪਾਏ ਜਾ ਸਕਦੇ ਹਨ। ਜੇਕਰ ਤੁਸੀਂ ਹਾਲ ਹੀ ਵਿੱਚ ਮੱਧ ਜਾਂ ਦੱਖਣੀ ਅਮਰੀਕਾ ਜਾਂ ਕੈਰੀਬੀਅਨ ਦੇਸ਼ਾਂ ਦੀ ਯਾਤਰਾ ਕੀਤੀ ਹੈ ਤਾਂ ਆਪਣੇ ਡਾਕਟਰ ਨੂੰ ਦੱਸਣਾ ਯਕੀਨੀ ਬਣਾਓ। ਜ਼ਖਮ ਜਾਂ ਫੋੜੇ ਜੋ ਠੀਕ ਨਹੀਂ ਹੁੰਦੇ, ਜ਼ਖਮ ਜੋ ਹੌਲੀ-ਹੌਲੀ ਵਿਗੜਦੇ ਜਾਂਦੇ ਹਨ, ਦਰਦਨਾਕ ਜ਼ਖਮ ਜਾਂ ਫੋੜੇ, ਜ਼ਖਮ ਤੋਂ ਖੂਨ ਵਗਣਾ, ਜ਼ਖਮ, ਨੱਕ, ਮੂੰਹ ਜਾਂ ਅੱਖ ਵਿੱਚ ਕੀੜਿਆਂ ਨੂੰ ਘੁੰਮਦੇ ਮਹਿਸੂਸ ਕਰਨਾ, ਜ਼ਖਮ ਦੇ ਅੰਦਰ ਜਾਂ ਆਲੇ-ਦੁਆਲੇ ਕੀੜੇ ਮਕੌੜੇ ਦੇਖਣਾ, ਜ਼ਖਮ 'ਚੋਂ ਬਦਬੂ ਆਉਣੀ। ਕਈ ਵਾਰ ਬੈਕਟੀਰੀਆ ਇੱਕ ਹੋਰ ਲਾਗ ਦਾ ਕਾਰਨ ਵੀ ਬਣਦੇ ਹਨ, ਜਿਸ ਨਾਲ ਬੁਖਾਰ ਜਾਂ ਠੰਢ ਲੱਗ ਸਕਦੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।